ਹਾਂ ਮੰਮੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਬਣੀ ਜਾਂਦਾ?
ਬਸ ਕੀ ਕਰਨਾ ਹੈ, ਕੁਛ ਨੀ ਬਣਨਾ। ਤੁਹਾਨੂੰ ਯਾਦ ਕਰਦੇ ਸੀਗੇ।
ਹਾਂ, ਮੈਨੂੰ ਕੀ ਯਾਦ ਕਰਦੇ ਸੀ? ਹੁਣ ਕੁੜੀ ਤਾਂ ਤੇਰੀ ਰੱਜਦੀ ਨੀ ਕਾਸੇ ਨਾਲ, ਹੁਣ ਮੇਰਾ ਤਾਂ ਕੱਢ ਰੱਖੇ ਸੱਤ ਜਾਵਾਂ ਇਸਨੇ।
ਕਿਵੇਂ ਪੁੱਤ, ਇਹ ਕੀ ਗੱਲ ਹੋ ਗਈ?
ਹਾਂ ਤੇ ਰੱਜਦੀ ਨੀ, ਕੋਈ ਬੰਦੇ ਨੂੰ ਰੱਜ ਵੀ ਤਾਂ ਹੋਵੇ ਕਿਸੇ ਚੀਜ਼ ਦਾ।
ਨਾ ਨਾ, ਸਮਝ ਨਹੀਂ ਆਏਗੀ ਵੀ ਕੋਈ ਖਰਚਾ ਖੁਰਚਾ ਬਾਹਲਾ ਕਰਾਉਂਦੀ ਹੈ ਕਿ?
ਨਹੀਂ ਨਹੀਂ, ਖਰਚਾ ਨਹੀਂ ਕਰਾਉਂਦੀ, ਆਪਣੇ ਉਸ ਕੰਨਿਓ ਨਹੀਂ ਰੱਜਦੀ।
ਅੱਛਾ, ਸੂਟ ਸਾਟ ਨੀ ਉਹ ਕਰਦੀ ਕਿ?
ਨਹੀਂ ਨਹੀਂ, ਆਪਣੇ ਨਹੀਂ ਰੱਜਦੀ,
ਕਢਾਉਣੇ?
ਨਹੀਂ ਰੱਜਦੀ
ਓਹੋ, ਅੱਛਾ,
ਹੈਂ। ਤੇ ਹੋਰ ਸਾਰਾ।
ਮੈਨੂੰ ਨੀ ਪਤਾ ਸੀ ਇਸ ਚੀਜ਼ ਦਾ।
ਹਾਂ, ਇੱਕ ਵਾਰੀ ਕੀਤਾ, ਦੋ ਵਾਰੀ ਕੀਤਾ, ਫਿਰ ਕਹਿੰਦੀ ਉਹ ਕਰੋ। ਹੁਣ ਕਿੰਨਾ ਕਰੀ ਜਾਵੇ ਬੰਦਾ।
ਕੋਈ ਨੀ ਪੁੱਤ, ਨਿਆਣੀ ਆ, ਸਮਝਾਵਾਂਗੇ।
ਸਮਝਾਉਂਗੇ ਕਿ ਇਹ ਨਿਆਣੀ ਕੀ ਹੈ? ਜੇ ਇਹ ਨਿਆਣੀ ਹੈ ਤਾਂ ਫਿਰ ਸਿਆਣੀ ਕੀ ਹੁੰਦੀ ਹੈ? ਤੁਸੀਂ ਆਪ ਦੱਸੋ ਫਿਰ।
ਸਿਆਣੀ ਤਾਂ ਮੈਂ ਹੁੰਨੀ ਹੈਗੀ, ਉਹ ਤਾਂ ਨਿਆਣੀ ਹੈ ਪੁੱਤ।
ਹਾਂ, ਇੰਨਾ ਤਾਂ ਤੁਸੀਂ ਵੀ ਨਹੀਂ ਕਰਦੇ, ਤੁਸੀਂ ਵੀ ਤਾਂ ਟਾਈਮ ਨਾਲ ਰੱਜ ਹੀ ਜਾਂਦੇ ਹੋ। ਇੱਕ ਵਾਰੀ ਤੁਹਾਡੇ ਤਸੱਲੀ ਨਾਲ ਤੁਸੀਂ ਵੀ ਤਾਂ ਚੱਕ ਕੇ ਬਹਿ ਹੀ ਜਾਂਦੇ ਹੋ। ਇਹ ਤਾਂ ਕਹਿੰਦੇ ਇੱਕ ਵਾਰੀ ਉਹ ਕਰ, ਇੱਕ ਵਾਰੀ ਕਰ, ਕੀ ਖਾਂਦੀ ਹੈ ਇਹ?
ਹੁਣ ਪੁੱਤ ਤੇਰੇ ਕੋਲ ਰਹਿੰਦੀ ਹੈ, ਤੈਨੂੰ ਪਤਾ ਹੈਗਾ ਵੀ ਕੀ ਖਾਂਦੀ ਹੈਗੀ।
ਮੇਰੇ ਕੋਲੇ ਤਾਂ ਰਹਿੰਦੀ ਤਾਂ ਹੈਗੀ, ਹੁਣ ਇੰਨਾ ਚਿਰ ਤਾਂ 20 ਸਾਲ ਤਾਂ ਤੇਰੇ ਕੋਲੇ ਰਹਿ ਕੇ ਗਈ ਹੈ ਨਾ।
ਕੋਈ ਨੀ, ਇੱਕ ਤਾਂ ਤੂੰ ਵੀ ਪਿਆਰ ਹੀ ਬਾਹਲਾ ਕਰਦਾ, ਕੋਈ ਮੂਹਰੋਂ ਬੋਲਦਾ ਨੀ, ਝਿੜਕਦਾ ਨੀ ਗਾ, ਪਿਆਰ ਨਾਲ ਉਹ ਕਰ ਲੈਂਦਾ।
ਹਾਂ, ਉਹ ਤਾਂ ਚੱਲਦਾ ਹੈ, ਉਹ ਤਾਂ ਕਰਦਾ।
ਮੋਹ ਹੀ ਬਾਹਲਾ ਕਰਦਾ ਗਾ। ਹੁਣ ਤੂੰ ਮੋਹ ਨਾ ਕਰੇ ਜਾਂ ਕੋਈ ਮੂਹਰੋਂ ਝਿੜਕੇ ਜਾਂ ਕੋਈ ਉਹਨੂੰ ਸਮਝਾਵੇ ਫੇਰ ਆ, ਤੂੰ ਆਪ ਨੀ ਬੋਲਦਾ ਗਾ।
ਅੱਛਾ,
ਮੈਨੂੰ ਕਹਿ ਦਿੰਦਾ ਗਾ ਹੁਣ ਤੁਸੀਂ ਦੋਨੇ ਜੀ ਆਪ ਸੁਲਟੋ। ਹੁਣ ਮੀਆਂ ਬੀਬੀ ਰਾਜੀ, ਮੈਂ ਕਿਆ ਕਰੇਗਾ ਕਾਜੀ, ਹੁਣ ਵਿੱਚ ਮੈਂ ਕੀ ਕਰਾਂ?
ਨਹੀਂ ਨਹੀਂ, ਉਹ ਨਹੀਂ ਨਹੀਂ ਮੰਮੀ ਜੀ, ਮੇਰੀ ਗੱਲ ਸੁਣੋ ਤੁਸੀਂ। ਮੀਆਂ ਬੀਬੀ ਤਾਂ ਰਾਜੀ ਹੈ, ਪਰ ਹੁਣ ਕਾਜੀ ਤਾਂ ਕੁਛ ਕਰੇ ਨਾ। ਹੁਣ ਮੀਆਂ ਬੀਬੀ, ਬੀਬੀ ਤਾਂ ਰਾਜੀ ਹੈ ਨਹੀਂ, ਮੀਆਂ ਤਾਂ ਰਾਜੀ ਹੈ। ਹੁਣ ਬੀਬੀ ਰੱਜਦੀ ਨਹੀਂ ਤਾਂ ਫਿਰ ਮੀਆਂ ਵਿੱਚ ਕੀ ਕਰੇ ਹੁਣ?
ਮੀਆਂ ਨੂੰ ਸਮਝਾਓ ਵੀ ਬੀਬੀ ਨੂੰ ਰਜਾਓ।
ਹਾਂ, ਇਹ ਤਾਂ ਮੇਰਾ ਮੀਆਂ ਜਿਹੜਾ ਹੈਗਾ ਨਾ, ਉਹ ਉਹਨੂੰ ਵੀ ਖਰਾਬ ਕਰਦੀ ਹੈ। ਤਾਂ ਮੀਆਂ ਤਿੰਨ ਵਾਰੀ, ਚਾਰ ਵਾਰੀ, ਕਿੰਨੇ ਕਰੋ ਬੰਦਾ ਹੁਣ ਦੱਸੋ।
ਤੇ ਹੁਣ ਫਿਰ ਰਾਜਦੀਪ ਤੂੰ ਉਹਦੇ ਨਾਲ ਹੀ ਜ਼ਿਆਦਾ ਕਰੀ ਜਾਏਗਾ ਤੇ ਫਿਰ ਮੇਰੇ ਨਾਲ ਕਦੋਂ ਕਰੇਗਾ?
ਤੁਸੀਂ ਜਦੋਂ ਕਰਾਉਂਗੇ ਮੈਂ ਤਾਂ ਉਦੋਂ ਕਰੂੰਗਾ ਨਾ ਤੁਹਾਡੇ ਨਾਲ, ਤਾਂ ਉਦੋਂ ਹੀ ਹੋਊਗਾ।
ਮੈਨੂੰ ਕਹਿ ਦਿੰਦਾ ਤੂੰ ਮੈਨੂੰ ਟਾਈਮ ਨਹੀਂ ਦਿੰਦੀ, ਤੂੰ ਮੈਨੂੰ ਟਾਈਮ ਨਹੀਂ ਦਿੰਦੀ, ਮੈਨੂੰ ਆਪ ਤੋਂ ਬਹਾਨੇ ਲਾਉਣਾ। ਫਿਰ ਮੈਨੂੰ ਅੱਜ ਪਿਛਲੀ ਗੱਲ ਦਾ ਪਤਾ ਲੱਗਿਆ ਨਾ ਵੀ ਤੂੰ ਤਾਂ ਬਚਿਆ ਹੁੰਦਾ।
ਤੇ ਹੋਰ ਹੁਣ ਤਿੰਨ ਤਿੰਨ ਵਾਰੀ ਉੱਧਰ ਕਰੂੰਗਾ ਤਾਂ ਮੈਂ ਫਿਰ ਤੁਹਾਡੇ ਨਾਲ ਕਿਵੇਂ ਕਰੂੰਗਾ? ਇਹ ਦੱਸ, ਕੋਈ ਪੋਸੀਬਲ ਹੈ ਇਹ ਚੀਜ਼ਾਂ? ਦੱਸੋ ਪਹਿਲਾਂ।
ਨਾ ਨਾ, ਮੇਰੇ ਨਾਲ ਤਾਂ ਤੈਨੂੰ ਕਰਨਾ ਪਊਗਾ ਰਾਜਦੀਪ। ਦੇਖ, ਇਹ ਗੱਲ ਗਲਤ ਹੈ। ਤੂੰ ਮੇਰੇ ਨਾਲ ਵਾਅਦਾ ਕੀਤਾ ਸੀ, ਤੂੰ ਹੀ ਕਿਹਾ ਸੀ ਵੀ ਫਿਰ ਕੀ ਹੈ, ਪਾਪਾ ਜੀ ਬਾਹਰ ਚਲੇ ਗਏ ਤਾਂ ਮੈਂ ਹੈਗਾ।
ਜੇ ਦੇਖੋ ਮੇਰੀ ਗੱਲ ਸੁਣੋ ਮੰਮੀ ਜੀ, ਜੇ ਤੁਹਾਡੇ ਨਾਲ ਕਰਨਾ ਪਊਗਾ ਨਾ ਤੇ ਉਹਦਾ ਇੱਕ ਹੀ ਹੱਲ ਹੈ ਫਿਰ।
ਫਿਰ ਇਹਨੂੰ ਕੁੜੀ ਨੂੰ ਲੈ ਜਾਓ, ਆਪਦੀ ਕੁੜੀ ਨੂੰ ਲੈ ਜਾਓ ਤੁਸੀਂ ਘਰੇ।
ਹੂੰ ਹੂੰ। ਨਾ ਨਾ, ਆਏ ਤਾਂ ਨਾ ਰਾਜਵੀਰ, ਦਫਾ ਕਰੋ ਤੁਸੀਂ, ਸਮਝੋ ਇਸ ਗੱਲ ਨੂੰ ਤੇ ਸਮਝਿਆ ਕਰੋ, ਆਏਂ ਨਹੀਂ ਹੁੰਦਾ ਗਾ, ਕੋਈ ਨਹੀਂ।
ਕਿਉਂ ਨਹੀਂ ਹੁੰਦਾ ਐਂ ਫਿਰ ਦੱਸੋ?
ਇਹਨੂੰ ਕੋਈ ਠੰਡੀਆਂ ਠੁੰਡੀਆਂ ਚੀਜ਼ਾਂ ਖਵਾ।
ਉਹ ਤਾਂ ਤੁਸੀਂ ਖਵਾਓ ਨਾ, ਹੁਣ ਮੈਂ ਤਾਂ ਗਰਮ ਚੀਜ਼ ਦੇ ਸਕਦਾ ਹੁਣ, ਇੱਕ ਦੂੰਗਾ, ਤਿੰਨ ਵਾਰੀ ਦੇ ਦੂੰਗਾ, ਚਾਰ ਵਾਰੀ ਦੇ ਦੂੰਗਾ, ਇਸ ਤੋਂ ਉੱਪਰ ਮੈਂ ਦੱਸੋ ਕੀ ਕਰਾਂ ਫਿਰ ਇਸ ਤੋਂ ਉੱਪਰ?
ਚਾਰ ਚਾਰ ਵਾਰ ਤਾਂ ਫਿਰ ਚਾਰ ਚਾਰ ਵਾਰ ਗਰਮ ਚੀਜ਼ ਤੇ ਫਿਰ ਮੈਂ ਕਿਵੇਂ ਠੰਡੀ ਕਰੂੰਗੀ?
ਨਹੀਂ, ਮੇਰੀਆਂ ਤਾਂ ਦੇਖਾ ਉਗਾ ਦਿੰਦੀ ਅੰਦਰੋਂ ਇਹ, ਮੈਂ ਹੁਣ ਦੱਸੋ ਕੀ ਕਰਾਂ?
ਦਾ ਮੁੱਕ ਗਈਆਂ ਤਾਂ ਕੋਈ ਨਹੀਂ, ਮੇਰੇ ਵਾਸਤੇ ਰੱਖ।
ਤਾਂ ਵੈਸੇ ਤਾਂ ਹੀ ਰੱਖੀਆਂ ਜਾਣਗੀਆਂ, ਤੂੰ ਆਪਦੀ ਕੁੜੀ ਨੂੰ ਜੇ ਲੈ ਕੇ ਜਾਏਂਗੀ ਤੇ ਇੱਥੋਂ ਬਸ ਆਹੀ ਇਲਾਜ ਹੈ, ਹੋਰ ਕੋਈ ਇਲਾਜ ਹੈ ਨਹੀਂ ਕਿਸੇ।
ਚੱਲ ਤੂੰ ਬਾਹਲਾ ਕਰਦਾ ਰਾਜਦੀਪ ਤਾਂ ਮੈਂ 10 ਕੁ ਦਿਨ ਵਾਸਤੇ ਲੈ ਜਾਂਦੀ ਹਾਂ।
10 ਦਿਨ ਵਾਸਤੇ ਕੀ ਫਿਰ ਤੈਨੂੰ ਫਿਕਰ ਹੈ ਨਹੀਂ ਇਸ ਚੀਜ਼ ਦਾ? ਇੱਥੇ ਜੇ ਕਿਸੇ ਹੋਰ ਨਾਲ ਇਹ ਚੱਕਰ ਪਾਈ ਬੈਠੀ ਹੋਵੇ, ਰਾਜੀ ਦੀ ਤਾਂ ਹੈ ਹੀ ਨਹੀਂ, ਤੇ ਕਿਸੇ ਹੋਰ ਨਾਲ ਹੀ ਪਾਊਗੀ, ਪੱਕੀ ਗਰੰਟੀ ਹੈ ਮੈਂ ਇਸ ਚੀਜ਼ ਦੀ।
ਲੈ ਆਏਂ ਨਾ ਕਹਿ ਰਾਜਦੀਪ, ਇਹ ਤੇਰੇ ਹੀ ਮੂੰਹ ਕਰਦੀ ਆ, ਹੋਰ ਨਹੀਂ ਕਿਸੇ ਦਾ ਕਰਦੀ।
ਤੇ ਰੱਜਣ ਦਾ ਨਾਮ ਤਾਂ ਲਵੇ ਕਿ।
ਇਹਨੇ ਪਹਿਲੀ ਗੱਲ ਰਹਿਣਾ ਹੀ ਨਹੀਂ ਸੀ 10 ਦਿਨ, 10 ਦਿਨ ਕੀ ਇੱਕ ਘੰਟਾ ਨੀ ਰਹਿੰਦੀ ਹੈ ਮੇਰੇ ਕੋਲ।
ਹਾਂ, ਹੁਣ ਫਿਰ ਕਿਵੇਂ ਕਰੀਏ ਫਿਰ? ਕੋਈ ਦਵਾਈ ਦਵਾਈ ਤੁਸੀਂ ਦਵਾਓ, ਐਂ ਤਾਂ ਫਿਰ ਕੰਮ ਹੋ ਜਾਊਗਾ ਖਰਾਬ। ਉਦੋਂ
ਕੋਈ ਨਹੀਂ, ਦਵਾਉਣੇ ਆ ਰਾਜਦੀਪ, ਫਿਰ ਮਤਲਬ ਗੰਭੀਰ ਮਾਮਲਾ ਹੀ ਹੈ ਇਹ, ਮੈਂ ਮਜ਼ਾਕ ਚ।
ਮਾਮਲਾ ਤੁਸੀਂ ਦੇਖੋ ਮਜ਼ਾਕ 'ਚ ਲਈ ਜਾਂਦੇ ਹੋ ਵੀ ਰਾਤ ਨੂੰ ਪਹਿਲਾਂ ਨਾ 8 ਵਜੇ ਜੋ ਸਾਰੇ ਸੌਂ ਜਾਂਦੇ ਆ, ਹੁਣ ਸਿਆਲਾਂ ਦਾ ਟਾਈਮ ਆ, ਤੁਹਾਨੂੰ ਪਤਾ ਹੈ ਸਾਰੇ ਜਣਿਆਂ ਨੇ ਸੌਂ ਹੀ ਜਾਣਾ, ਤੇ ਸੌਂ ਜਾਂਦੇ ਆ ਤੇ ਮੈਨੂੰ ਕਹਿੰਦੀ ਵੀ ਆ ਜਾ।
ਹੂੰ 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 ਹੂੰ
ਹੁਣ ਬੰਦਾ ਆਉਂਦਾ, ਮੈਂ ਕੋਈ ਆ ਕੇ ਕੋਈ ਪਹਿਲੇ ਕਿਹੜੇ 15-20 ਮਿੰਟ ਦੀ ਕੋਈ ਝੁੱਟ ਆਪਾਂ ਲਾਉਂਦੇ ਆ, 15-20 ਮਿੰਟ ਦੀ ਝੁੱਟ ਲਾਈ, ਝੁੱਟ ਲਾ ਕੇ ਹਟਦੇ ਆ ਤੇ ਮੁੜ
ਹਾਂ ਹਾਂ। ਅੱਛਾ ਜੀ, ਬਸ ਆਈਂ ਸਾਰੀ ਰਾਤ ਚੱਲੀ ਜਾਂਦਾ ਹੈ।
ਹੋਰ ਫਿਰ ਦੂਜੇ ਗੇੜੇ ਫਿਰ ਅੱਧਾ ਪੌਣਾ ਘੰਟਾ ਫੇਰ ਲੱਗ ਜਾਂਦਾ, ਤੇ ਐਂ ਚੱਲੀ ਜਾਂਦਾ। ਫਿਰ ਤੀਜੀ ਵਾਰੀ ਫੇਰ ਮੇਰੀਆਂ ਤਾਂ ਨਾ ਮੰਮੀ ਸਾਰੀਆਂ ਇਹ ਗਾ ਦਿੰਦੀ ਹੈ ਸਾਰੀਆਂ। ਮੇਰੇ ਤੋਂ ਕੋਲੇ ਤਾਂ ਕੋਈ ਵੱਸ ਦੀ ਗੱਲ ਨਹੀਂ, ਮੇਰੇ ਤਾਂ ਹੈਗੇ ਹੱਥ ਖੜੇ।
ਮਤਲਬ ਪੂਰਾ ਸੀਰੀਅਸ ਮਾਮਲਾ ਹੈ ਇਹ ਵੀ ਇਹਨੂੰ ਦਵਾਈ ਦਵਾਉਣ ਦੀ ਲੋੜ ਹੈਗੀ ਹੈ।
ਹਾਂ, ਇਹਦੇ ਅੰਦਰ ਤਾਂ ਮੈਨੂੰ ਲੱਗਦਾ ਕੋਈ ਸ਼ਾਮ ਕੋਰ ਮੋਹਣੀ ਮਾਤਾ ਬਹਿ ਗਈ ਆ ਕੇ, ਮੈਨੂੰ ਲੱਗਦਾ
ਚਲੋ ਕੋਈ ਨਹੀਂ।
ਇਹਦੇ ਅੰਦਰ ਕੋਈ ਤੀਜੀ ਆਤਮਾ ਹੈ ਜਿਹੜੀ ਇਹਨੂੰ ਮਤਲਬ ਅੰਦਰੋਂ ਨਹੀਂ ਹੁੰਦੀ ਨਹੀਂ। ਬੁੜੀ ਹੋਵੇ ਤਾਂ ਹੋ ਜੇ, ਇੱਕ ਗੇੜੇ 'ਚ ਹੀ ਹੋ ਜੇ।
ਓਹੋ, ਰਾਤ ਦਾ ਵੀ ਐਵੇਂ ਡਰਾਈ ਜਾਂਦਾ ਰਾਜਦੀਪ, ਕੋਈ ਨਹੀਂ ਫਿਰ ਮੈਂ ਇਹਨੂੰ ਲੈ ਕੇ ਜਾਂਦੀ ਹਾਂ ਚੰਗਾ। ਹੁਣ ਤੂੰ ਫੋਨ ਰੱਖ ਤੇ ਮੈਂ ਤੜਕੇ ਆਉਣੀ ਇਹਨੂੰ ਲੈ ਕੇ ਜਾਂਦੀ ਹਾਂ ਤੇ ਫਿਰ ਦਿਖਾਉਣੀ ਇਹਨੂੰ।
ਤੜਕੇ ਫੋਨ ਹਜੇ ਕੀ ਰੱਖੀਏ, ਹਜੇ ਤਾਂ ਆਪਣਾ ਮੈਂ ਤੁਹਾਨੂੰ ਪੂਰੀ ਗੱਲ ਤਾਂ ਹਜੇ ਦੱਸੀ ਨਹੀਂ, ਗੱਲ ਤਾਂ ਮੇਰੇ ਵਿਚਾਲੇ ਪਈ ਹੈ।
ਹਾਂ ਹਾਂ।
ਫਿਰ ਹਜੇ ਕਹਿੰਦੀ ਹੈ ਕਿ ਕਦੇ ਕਹਿੰਦੀ ਅੱਗੇ ਦੀ, ਫਿਰ ਕਹਿੰਦੀ ਪਿੱਛੇ। ਹੁਣ ਮੈਂ ਕਰਾਂ ਤਾਂ ਕਰਾਂ ਕੀ ਹੈ ਇਸ ਚੀਜ਼ ਦਾ? ਇਹ ਤਾਂ ਬਹੁਤ ਮਾਮਲਾ ਸੀਰੀਅਸ ਹੈ ਤੇ ਗੱਲ
ਚਲੋ ਫਿਰ ਤੜਕੇ ਨੂੰ ਸਮਝਾਉਣੀ ਵੀ ਹੈ ਤੇ ਥੋੜਾ ਜਿਹਾ ਗੱਲਾਂ ਗੱਲਾਂ ਸਮਝਾਉਣੀ ਹੈਗੀ।
ਗੱਲਾਂ ਨਾਲ ਨਹੀਂ, ਮੇਰੀ ਗੱਲ ਸੁਣੋ। ਹੁਣ ਜਿਵੇਂ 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 ਹੁਣ ਅੱਗੇ ਹੋਈ ਜਾਂਦੀ ਹੈ ਰਾਤ ਹੈ,
ਇਹਨੂੰ ਦਿਖਾਉਣੀ। ਹਮ।
ਜਿਵੇਂ ਜਿਵੇਂ ਹੋਈ ਜਾਂਦੀ ਹੈ ਰਾਤ, ਤੇ ਮੈਨੂੰ ਤਾਂ ਲੱਗੀ ਜਾਂਦਾ ਡਰ ਵੀ ਮੇਰੀਆਂ ਤਾਂ ਅੱਗੇ ਰਾਤ ਦੀਆਂ ਪੂਰੀਆਂ ਹੋਈਆਂ, ਪੂਰਤੀ ਹੋਈ।